ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਦੇ 4:45 ਹੋ ਚੁੱਕੇ ਨੇ ਤੇ ਮੀਂਹ ਨੇ ਲਾਈ ਪਈ ਆ ਪੂਰੀ ਰੌਣਕ। ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਲਾਈਟ ਵੀ ਗਈ ਤੇ ਮੌਸਮ ਵੀ ਖਰਾਬ, ਇਸ ਤੋਂ ਅਲੱਗ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵੀ। ਦਸਵੀਂ ਸੀਗੀ, ਬਾਬਿਆਂ ਤੇ ਇਸ਼ਨਾਨ ਕਰਾਉਣ ਜਾਣਾ ਸੀਗਾ, ਸੋ ਬਟ ਲੱਗਦਾ ਨੀਗਾ ਵੀ ਜਾ ਹੋਊਗਾ ਕਿਉਂਕਿ ਮੀਂਹ ਬਹੁਤ ਜ਼ਿਆਦਾ ਤੇਜ਼ ਆ। ਲਓ ਵੀ, ਅੱਜ ਸਾਡਾ ਸੀਸ ਵੀ ਜਲਦੀ ਉੱਠ ਖੜਿਆ ਤੇ 4:45 ਦਾ ਮੀਂਹ ਪੈਂਦਾ ਦੇਖੋ। ਹੁਣ ਘਟਿਆ ਮਾੜਾ ਜਿਹਾ, ਪੈ ਰਿਹਾ ਮੀਂਹ ਹੈ ਨਾ। ਆ ਗਿਆ, ਆ ਗਿਆ, ਮੀਂਹ ਆ ਗਿਆ ਜੀ। ਆਪਾਂ ਨਹਾ ਲਏ ਉੱਠ ਕੇ ਹਨਾ, ਬਾਬਿਆਂ ਤੇ ਜਾਏ।
ਗੁੱਡ ਮਾਰਨਿੰਗ ਜੀ ਸਾਰਿਆਂ
ਹਾਂ, ਇੱਧਰ ਗੁੱਡ ਮਾਰਨਿੰਗ, ਚਾਹ ਬਣ ਰਹੀ ਹੈ, ਯਾਨੀ ਗੁੱਡ ਮਾਰਨਿੰਗ ਮੇਰੇ ਤੋਂ ਬਾਅਦ 'ਚ ਹੋਈ ਆ ਪਰ। ਤੇ ਆਪਾਂ ਨਾ ਹੁਣ ਦੁਬਾਰਾ ਨਾ ਹੁਣ ਦੁਬਾਰਾ, ਵੈਸੇ ਵੀ ਮੈਂ ਰੋਜ਼ ਪਹਿਲਾਂ ਉੱਠਦਾ।
ਅੱਜ ਪਹਿਲਾਂ ਉੱਠ ਖੜੇ। ਹਾਂ।
ਤੇ ਹੁਣ ਆਪਣੀ ਦੁਬਾਰਾ ਨਹਾਉਣ ਦੀ ਤਿਆਰੀ ਆ, ਫਿਰ ਪੀਂਦੇ ਆ ਚਾਹ। ਤੇ ਮੀਂਹ ਦੇਖੋ, ਦਾਦੀ ਪੋਤੀ ਸਾਡੀ ਸੀਸ ਬਿਮਾਰ ਹੋ ਗਿਆ ਵਿਚਾਰਾ। ਤੇ ਲਓ, ਮੀਂਹ ਦੁਬਾਰਾ ਫੇਰ ਆ ਗਿਆ। ਪੂਰਾ ਜੋਰਾਂ ਸ਼ੋਰਾਂ ਤੇ। ਲਓ ਜੀ, ਉਰੇ ਆਪਾਂ ਕੰਮ ਕੁੰਮ ਨਿਬੇੜ ਕੇ ਸਾਰੇ ਜਾਣੇ ਪੀਣ ਲੱਗੇ ਚਾਹ। ਹਰਜੀਤ ਪੀ ਰਹੇ ਨੇ ਦਿਖਾ ਦਿਖਾ ਕੇ ਚਾਹ। ਤੇ ਕੰਮ ਚਾਹ ਅਸੀਂ ਸਾਰੇ ਜਾਣੇ ਆਪਣੇ ਆਪਣੇ ਕੰਮ ਨਿਬੇੜ ਕੇ ਪੀਂਦੇ ਹੁੰਦੇ ਹਾਂ। ਮੈਂ ਜਿਵੇਂ ਆਪਣਾ ਮਗਰ ਮੱਝਾਂ ਦਾ ਧਾਰਾਂ ਚੋ ਕੇ, ਕੱਖ ਕੁੱਖ ਪਾ ਕੇ, ਸੰਨੀ ਰਲਾ ਕੇ, ਤੇ ਮੰਮੀ ਦੁੱਧ ਵਾਲੇ ਭਾਂਡੇ ਭੁੰਡੇ ਉੱਧਰ ਬਾਲਟੀ ਮਾਂਜ ਕੇ, ਤੇ ਹਰਜੀਤ ਕਿਚਨ ਦਾ ਸਾਰਾ ਕੰਮ ਕਰਕੇ ਫਿਰ ਅਸੀਂ ਬੈਠ ਕੇ ਚਾਹ ਪੀਂਦੇ ਹਾਂ, ਨਾਲੇ ਗੱਲਾਂ ਮਾਰਦੇ ਹਾਂ। ਤੇ ਆਹ ਸੀਸ ਉਰੇ ਸਾਡਾ ਅੱਜ ਬਿਮਾਰ ਸੀਗਾ ਬਹੁਤ ਜ਼ਿਆਦਾ, ਸੋ ਇਹਦਾ ਛਾਲੇ ਨਿਕਲੇ ਹੋਏ ਸੀਗੇ ਮੂੰਹ ਦੇ ਵਿੱਚ, ਤੇ ਮਾਈ ਰਾਣੀ ਦੀ ਥੋੜ੍ਹੀ ਜਿਹੀ ਸੀਗੀ, ਸੋ ਹੱਥ ਵਾਲੋਂ ਤਾਂ ਕਰਾ ਲਿਆਏ ਸੀਗੇ ਮਾਨੂਪੁਰ ਤੇ, ਬਟ ਮੂੰਹ ਦੇ ਛਾਲਿਆਂ ਕਰਕੇ ਬਹੁਤ ਔਖੀ ਹੋਈ ਸੀਗੀ, ਕੁਛ ਵੀ ਖਾਣ ਦਾ ਪੀਤਾ ਨਹੀਂ ਸੀ ਜਾ ਰਿਹਾ ਉਹਦੇ ਕਰਕੇ। ਤੇ ਆਪਾਂ ਹੁਣ ਆਪਣੀ ਕਰਦੇ ਹਾਂ ਚਾਹ ਇੰਜੋਏ, ਨਾਲੇ ਮਾਰਦੇ ਹਾਂ ਗੱਲਾਂ, ਤੁਸੀਂ ਦੇਖੋ।
ਚਾਹ ਪੀਏ, ਚਾਹ ਪੀਏ ਆਪਾਂ।
ਮੰਮੀ ਆਪਣੇ ਕੋਲ ਉਹ ਤਾਂ ਚਾਹ ਦੀ ਘੁੱਟ ਤਾਂ ਪੀ ਲਾ।
ਕੱਪ ਵੀ ਬਹੁਤ ਵੱਡਾ ਡੁੱਲ ਜੂਗੀ।
ਲੈ ਇੱਧਰ ਰੱਖ, ਬੜਾ ਕੰਮ ਤੇਰਾ।
ਆਓ ਸੀਤਾ, ਚਾਹ ਪੀ ਲੈ, ਤਾਂ ਪੀਣੀ ਨਹੀਂ? ਅਸੀਸ ਤਾਂ ਕਹਿੰਦਾ ਸੀ ਮੈਂ ਪੀਊਂਗਾ ਚਾਹ।
ਇਹ ਕੀ ਹੋ ਗਿਆ ਪੁੱਤ? ਕਿਉਂ ਨਹੀਂ ਪੀਣੀ? ਆਟਾ ਸੀ ਅਸੀਂ ਸਵੇਰੇ ਲਾ ਲਿਆ ਆਪਦੇ ਨੂੰ। ਇਹ ਪਈ ਸੀ, ਮੈਂ ਗੁਰਬਾਣੀ ਲਾਤੀ। ਮੈਂ ਕਿਹਾ ਚੱਲ ਇਹ ਕਿਹੜਾ ਦੇਖਦੀ ਆ, ਮਾੜਾ ਜਿਹਾ ਮੂੰਹ ਚੱਕ ਕੇ ਦੇਖ ਲਿਆ ਜਦ ਰੌਲਾ ਪਾ ਲਿਆ। ਮੇਰੇ ਉਹੀ ਲਾ। ਬਾਪੂ ਤਾਂ ਪੈ ਗਿਆ ਜਦ ਤਾਂ ਹਰੇ ਦਾ ਵੀ ਔਖਾ ਹੀ ਹੋ ਜੂ। ਰਸਤਾ ਵੀ ਖਰਾਬ ਆ। ਪਹਿਲਾਂ ਤਾਂ ਉਹਦੀ ਇੰਨਾ ਪਾਣੀ ਆ।
ਰਸਤਾ ਬਹੁਤ ਖਰਾਬ ਹੋ ਗਿਆ।
ਚਾਚੇ ਕੀ ਕਿੱਥੇ ਆ?
ਉਧਰ।
ਜੇ ਚਾਚੇ ਕੇ ਵੱਢ ਲਿਆ ਅੱਜ ਬਾਪੂ ਨੂੰ ਕਹਿ ਦਿਓ। ਇੱਧਰ ਨੂੰ ਤਾਂ ਪਾਣੀ ਵੀ ਇੰਨਾ ਖੜ ਗਿਆ।
ਧਿਆਨ ਨਾਲ ਬਈ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਦਸਵੀਂ ਆ ਤੇ ਆਪਾਂ ਬਣਾਉਣ ਲੱਗੇ ਸੀ ਹੁਣ ਦੇਗ।
ਬਾਬਿਆਂ ਦਾ ਸਪੀਕਰ ਲੱਗਿਆ ਹੋਇਆ, ਆਵਾਜ਼ ਆ ਹੀ ਰਹੀ ਹੋਣੀ ਆ।
ਬਾਜ ਵਿੱਚ।
ਤੇ ਹਰਜੀਤ ਬਣਾ ਰਹੇ ਨੇ ਹੁਣ ਦੇਗ। ਸੋ ਜਿੰਨਾ ਕੁ ਸ਼ੂਟ ਹੁੰਦਾ ਆਪਾਂ ਕਰਦੇ ਆ, ਮੈਂ ਬਾਕੀ ਨਾਲ ਦੀ ਨਾਲ ਹੋਰ ਕੰਮ ਕਰਦਾ। ਦੇਗ ਬਣਾ ਕੇ ਰੱਖ ਦੇਣਗੇ, ਫਿਰ ਪਹਿਲਾਂ ਮੈਂ ਖੰਨੇ ਜਾ ਕੇ ਆਉਣਾ ਤੇ ਫਿਰ ਮੱਥਾ ਟੇਕ ਆਵਾਂਗੇ। ਨਾਲੇ ਜਾਨੂੰ ਅਸੀਸ ਉੱਠ ਖੜੂਗਾ। ਅਸੀਸ ਕਹਿੰਦਾ ਸੀ ਮੈਂ ਬਾਬੇ ਜਾਣਾ, ਬਾਬੇ ਜਾਣਾ, ਸਪੀਕਰ ਸੁਣ ਕੇ ਸਵੇਰ ਦਾ ਹੀ।
ਉਹਨੇ ਫੇਰ ਰੌਲਾ ਪਾਉਣਾ ਜੇ ਨਾ ਗਈ।
ਹਾਂ, ਤਾਂ ਕਰਕੇ ਹੁਣ ਦੇਗ ਬਣਾ ਕੇ ਰੱਖ ਦਿਓ ਬਸ।
ਫੇਰ ਕਹੂ ਵੀ ਮੈਂ ਜਾਣਾ। ਤੇ ਕਚੌਰੀਆਂ ਬਣਾਉਣ ਦੀ ਸਲਾਹ ਬਣ ਗਈ। ਮੈਂ ਮਿੱਠਾ ਪਾ ਲਿਆ, ਮਿੱਠਾ ਭਿਉਂਨੀ ਆ। ਬਾਹਰ ਤੁਹਾਨੂੰ ਆਵਾਜ਼ ਸੁਣ ਰਹੀ ਹੋਊਗੀ। ਉਧਰ ਮੀਂਹ ਨੇ ਵੀ ਆਪਣਾ ਕੰਮ ਜੋਰਾਂ ਸ਼ੋਰਾਂ ਨਾਲ ਚੱਕਿਆ ਪਿਆ। ਐਨੇ ਜ਼ੋਰ ਨਾਲ ਮੀਂਹ ਪੈ ਰਿਹਾ ਨਾ, ਤੇ ਬੈਠੇ ਬੈਠੇ ਪਹਿਲਾਂ ਅਸੀਂ ਮਿਸ ਕਰਤਾ ਸੀ, ਕਿਉਂਕਿ ਅਸੀਸ ਨੇ ਤਾਂ ਬਸ ਕੁਛ ਥੋੜ੍ਹਾ ਮੋਟਾ ਪੀ ਰਹੀ ਆ, ਪੀਣ ਵਾਲੀ ਚੀਜ਼ ਦੇ ਠੰਡੀ ਬਸ ਉਹ ਪੀਂਦੀ ਆ, ਕੁਛ ਖਾਂਦੀ ਪੀਂਦੀ ਤਾਂ ਹੈ ਨੀ ਗੀ। ਤੇ ਅਸੀਂ ਕਿਹਾ ਵੀ ਚੱਲ ਨਹੀਂ ਬਣਾਉਂਦੇ ਹੈਗੇ। ਫਿਰ ਹੁਣ ਮੀਂਹ ਨੂੰ ਦੇਖ ਕੇ ਸਲਾਹ ਬਣਾ ਲਈ ਵੀ ਚੱਲ ਬਣਾ ਲੈਂਦੇ ਹਾਂ। ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ।
ਲਓ ਜੀ, ਮੀਂਹ ਦੁਬਾਰਾ ਫੇਰ ਆ ਗਿਆ ਸੀਗਾ। ਮੈਂ ਖੰਨੇ ਗਿਆ, ਫਿਰ ਅੱਧਾ ਭਿੱਜ ਗਿਆ, ਅੱਧਾ ਮੇਰਾ ਦਾਣਾ ਵੀ ਭਿੱਜ ਗਿਆ। ਤੇ ਹੁਣ ਅਸੀਂ ਚੱਲੇ ਹਾਂ ਦਸਵੀਂ ਤੇ ਮੱਥਾ ਟੇਕਣ। ਪਹਿਲਾਂ ਮੈਂ ਤੇ ਅਸੀਸ ਨੇ ਜਾਣਾ ਸੀਗਾ, ਫਿਰ ਅਸੀਸ ਬਿਮਾਰ ਆ ਤਾਂ ਕਰਕੇ ਵੀ ਕਿਵੇਂ ਜਾਵਾਂਗੇ, ਥਾਲੀ ਵੀ ਫੜਨੀ ਆ। ਸੋ ਹੁਣ ਅਸੀਂ ਸਾਰੇ ਹੀ ਜਾ ਰਹੇ ਹਾਂ। ਮੈਡਮ ਜੀ ਹੋ ਗਏ ਤਿਆਰ। ਲੈ ਲੈ, ਨੀਲਾ ਨੀਲਾ।
ਹਾਂਜੀ ਹਾਂਜੀ, ਆ ਜਾਓ। ਚਲੋ।
ਵਲੌਗ ਦੇ ਵਿੱਚ ਜਿੱਥੋਂ ਛੱਡਿਆ ਸੀਗਾ, ਉੱਥੋਂ ਬਾਅਦ ਹੁਣ ਆਪਾਂ ਰਾਤ ਨੂੰ ਕਰਨ ਲੱਗਿਆ ਸ਼ੂਟ। ਮੀਂਹ ਪੈ ਗਿਆ ਸੀਗਾ ਕਾਫੀ ਜ਼ਿਆਦਾ ਦੋ ਵਾਰੀ। ਮੰਮੀ ਨੇ ਤਿਆਰੀ ਕਰ ਲਈ ਸੀ ਵੀ ਚਲੋ ਸ਼ਾਮ ਨੂੰ ਗੁਲਗੁਲੇ ਕਚੌਰੀਆਂ ਬਣਾਵਾਂਗੇ, ਤੇ ਗੁਲਗੁਲੇ ਕਚੌਰੀਆਂ ਬਣੇ ਨਹੀਂ ਗੇ ਕਿਉਂਕਿ ਸਾਡਾ ਸੀਸ ਆ ਬਿਮਾਰ, ਫਿਰ ਕੈਂਸਲ ਕਰਤਾ। ਹੁਣ ਮੰਮੀ ਨੇ ਤੇ ਉਹਨਾਂ ਦੀ ਤਿਆਰੀ ਕਰੀ ਹੋਈ ਸੀ, ਆਲੂ ਉਬਾਲੇ ਹੋਏ ਸੀਗੇ। ਸੋ ਹੁਣ ਮੰਮੀ ਕਹਿੰਦੇ ਆਪਾਂ ਸਵੇਰੇ ਪਕਾ ਲਾਂਗੇ, ਤੇ ਹੁਣ ਉਹਦੀ ਤਿਆਰੀ ਕਰ ਰਹੇ ਨੇ। ਡਿਨਰ ਹਰਜੀਤ ਔਰ ਮੰਮੀ ਦਾ ਹੋ ਗਿਆ। ਸੀਸ ਤਾਂ ਵਿਚਾਰਾ ਬਿਮਾਰ ਆ, ਇਹਨੇ ਤਾਂ ਥੋੜ੍ਹਾ ਬਹੁਤਾ ਹੀ ਖਾਧਾ ਪੀਤਾ, ਤੇ ਇਹਦਾ ਵੀ ਹੋ ਗਿਆ ਜੋ ਵੀ ਖਾਣਾ ਸੀ ਇਹਨੇ, ਤੇ ਮੈਂ ਰਹਿਣਾ ਬਸ ਹੁਣ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਮਾਰਨਿੰਗ ਦੇ ਵਿੱਚ।
ਮੰਮੀ ਨੇ ਆਟਾ ਪਹਿਲਾਂ ਦੂਆ ਉਸ ਤਰ੍ਹਾਂ ਗੁੰਨ ਕੇ ਰੱਖ ਲਿਆ, ਹੁਣ ਮਿੱਠਾ ਗੁੰਨਣ ਲੱਗੇ ਨੇ। ਮਿੱਠਾ ਭਿਉਂਤਾ ਹੋਇਆ ਸੀਗਾ, ਮਿਰਚਾਂ ਕੁੱਟ ਕੇ ਭੁੰਨ ਲਈਆਂ ਹੋਈਆਂ, ਆਲੂ ਕਰੇ ਹੋਏ ਨੇ, ਰਾਤ ਕਰ ਲਏ ਸੀਗੇ ਆਪਾਂ ਨੇ, ਤੇ ਹੁਣ ਮਿੱਠਾ ਆਟਾ ਗੁੰਨਣਗੇ ਮੰਮੀ।
ਕਹਿੰਦੇ ਲੈ ਜਾਣ ਵਾਲੇ ਆਹ 2 ਸਾਲ ਤਾਂ ਖੇਤ ਖਾਲੀ ਹੋ ਗਏ।
ਮਿੱਠਾ ਸੋਡਾ ਪਾ ਲਿਆ ਮੰਮੀ ਨੇ ਹੁਣ। ਅੱਧਾ ਹਜੇ ਆਇਆ ਹੀ ਨਹੀਂ, ਧਾਰ ਤਾਂ ਚਵਾਉਣੀ ਨਹੀਂ ਹੁੰਦੀ, ਪਤਾ ਨਹੀਂ ਹਜੇ ਡੰਗਰੇ ਕੱਢਦੇ ਹੋਣਗੇ।
ਖਾਸਾ ਚਿਰ ਲਾਉਂਦੇ ਨੇ।
ਹਾਂ, ਡੰਗਰ ਕੱਢਣ ਨੂੰ ਖਾਸਾ ਟਾਈਮ ਲੱਗ ਜਾਂਦਾ।
ਪਾਣੀ ਪੀਣ ਲੱਗ ਜਾਂਦੀ ਹੈ। ਗੁੱਸਾ ਜਿਹਾ ਹੀ ਹੈ ਲਾਈ।
ਕੀ ਆਟਾ? ਮਿੱਠੇ ਖਾਸਾ ਲੱਗਦਾ ਤੀ ਮੈਨੂੰ, ਦੋ ਕੌਲੀਆਂ ਪਾਈਆਂ ਹੋਈਆਂ ਵੀ। ਉਹ ਖੁਰ ਗਿਆ ਸਾਰਾ ਹਨਾ। ਰਾਤ ਤਾਂ ਹਜੇ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਡਲੀਆਂ ਜਿਹੀਆਂ ਹੈਗੀਆਂ ਸੀ। ਹੁਣ ਤਾਂ ਖੁਰ ਗਿਆ ਪੂਰੀ ਤਰ੍ਹਾਂ।
ਜੀ ਸਾਰਿਆਂ ਨੂੰ। ਸੋ ਮੰਮੀ ਜੀ, very good morning.
Good morning ਜੀ।
ਪਹਿਲਾਂ ਵੀ ਸ਼ੂਟ ਕਰ ਲਈ ਮੈਨੂੰ ਲੱਗਦਾ ਵਲੌਗ।
ਸਾਡੀ ਤਾਂ ਕੱਦੀ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਤਾਂ ਕੱਦੀ ਹੋਈ ਆ। ਤੇ ਹੁਣ ਮੰਮੀ ਲੱਗੇ ਨੇ ਕਚੌਰੀਆਂ ਦੀ ਤਿਆਰੀ ਕਰਨ। ਆਲੂਆਂ 'ਚ ਰਲਾ ਰਹੇ ਨੇ ਮਸਾਲਾ, ਨੂਣ, ਮਿਰਚ। ਲਓ ਜੀ, ਮਿਕਸਚਰ ਹੋ ਗਿਆ ਰੈਡੀ ਐਨ ਨੂਣ, ਮਿਰਚ, ਮਸਾਲਾ ਆਲੂਆਂ ਦੇ ਵਿੱਚ ਰਲ ਗਿਆ। ਤੇ ਹੁਣ ਮੈਂ ਚੱਲਿਆ ਆਪਣੇ ਕੰਮ ਕਰਨ, ਮੰਮੀ ਬਣਾਉਣਗੇ। ਤੇ ਹਰਜੀਤ ਤਾਂ ਸੀਸ ਨੂੰ ਲਈ ਬੈਠੇ ਨੇ। ਸੀਸ ਸਾਡਾ ਬਿਮਾਰ ਆ, ਕੁਛ ਨਹੀਂ ਕਰਨ ਦਿੰਦਾ, ਗੋਦੀ 'ਚ ਰਹਿੰਦਾ। ਸੋ ਉਹਦੇ ਕਰਕੇ। ਕੀ ਲੈਣਾ ਹੋਰ? ਕੀ ਲੈਣਾ?
ਕੁਛ ਨਹੀਂ ਲੈਣਾ, ਬਸ ਮੁੱਕ ਗਿਆ, ਬਣ ਗਿਆ।
ਮੰਮੀ ਨੇ ਧਰ ਲਿਆ ਆਪਦਾ ਸਮਾਨ ਤੇ ਲੱਗ ਗਏ ਨੇ ਬਣਾਉਣ।
ਬਾਏ।
ਤੇਲ ਤੇ ਭੱਠੀ 'ਤੇ ਹੀ ਧਰ ਲਿਆ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਮੀਂਹ ਬਹੁਤ ਪੈਂਦਾ, ਬਾਲਣ ਸਲਾਬ ਸਾਰੇ ਕਾਸੇ ਨੂੰ ਇੰਨੀ ਜ਼ਿਆਦਾ ਹੋਈ ਪਈ ਆ ਵੀ ਫਿਰ ਉਹ ਨਹੀਂ ਹੁੰਦਾ, ਠੀਕ ਨਹੀਂ ਆਉਂਦਾ ਹੈਗਾ, ਮੱਚਦਾ ਨਹੀਂ ਹੈਗਾ, ਮਗੀ 'ਚ ਜਾਂਦੀ ਆ ਅੱਗ, ਉਹਦੇ ਕਰਕੇ ਫਿਰ ਭੱਠੀ ਓ ਚਲਾ ਲਈ।
ਧੂੰਆਂ ਤਾਂ ਅੱਖੜ ਜਿਹਾ ਬਹੁਤ ਹੁੰਦਾ ਹੈ। ਸੇਕ ਤਾਂ ਲੱਗਦਾ ਹੀ ਨਹੀਂ, ਹੁਣ ਤਾਂ ਰੋਟੀ ਪਕਾਉਣੀ ਔਖੀ ਹੋ ਜਾਂਦੀ ਹੈ।
ਨਾਲੇ ਧੂੰਆਂ ਜਿਹਾ ਨਿਕਲੀ ਜਾਂਦਾ, ਨਾਲੇ ਇਹਦੇ 'ਤੇ ਜਲਦੀ ਬਣ ਜਾਂਦੀ ਹੈ ਚੀਜ਼।
ਉਹ ਤੇ ਫਿਰ ਇੱਕ ਦਿਨ ਅੱਗ ਦੇਖਣ ਨੂੰ ਵੀ ਚਾਹੀਦਾ, ਉਧਰ ਕੁੜੀ ਵੀ ਦੇਖਣੀ ਹੈ।
ਹਾਂ, ਉਧਰ ਅਸੀਸ ਨੂੰ ਵੀ ਦੇਖਣਾ ਹੁਣ ਵੀ। ਮੈਂ ਵੀਡੀਓ ਆ ਕੇ ਤਾਂ ਬਣਾਉਣ ਲੱਗ ਗਈ। ਹਰਮਨ ਤਾਂ ਗਏ ਵੇ ਨੇ ਹਰਾ ਲੈਣ, ਉਹ ਕਹਿੰਦੇ ਸੀ ਮੈਂ ਆ ਕੇ ਬਣਾਉਂਗਾ। ਅਸੀਸ ਸੌਂ ਗਈ ਤਾਂ ਮੈਂ ਆ ਕੇ ਵੀਡੀਓ ਬਣਾਉਣ ਲੱਗ ਗਈ। ਬਸ ਹੁਣ ਮੈਂ ਅੰਦਰ ਜਿਹੜੇ ਮੋਟੇ ਮੋਟੇ ਜਿਹੇ ਕੰਮ ਨੇ ਉਹ ਕਰ ਦੇਣੇ ਨੇ ਉਹਦੇ ਪਏ ਪਏ, ਫਿਰ ਉਹਦਾ ਇਹ ਨਹੀਂ ਪਤਾ ਵੀ ਕਦੋਂ ਉੱਠ ਖੜ੍ਹੇ। ਮੌਸਮ ਵੀ ਕੋਈ ਹਵਾ ਕੁਛ ਨਹੀਂ ਹੈਗੀ, ਗੁੰਮ ਜਿਹਾ ਹੋਇਆ ਪਿਆ, ਪਤਾ ਨਹੀਂ ਬੱਦਲ ਦੁਬਾਰੇ ਫੇਰ ਆਊਗਾ।
ਗੁੰਮ ਜਿਹਾ ਹੋ ਗਿਆ।
ਬੜਾ ਔਖਾ ਹੋਇਆ ਪਿਆ ਮੌਸਮ ਦਾ ਤਾਂ, ਨਾ ਤਾਂ ਕੱਪੜੇ ਹੀ ਸੁੱਕਦੇ ਨੇ, ਹਰ ਇੱਕ ਚੀਜ਼ ਨੂੰ ਸਲਾਬ ਹੋਈ ਪਈ ਆ। ਐਵੇਂ ਦਾ ਮੌਸਮ ਹੋ ਗਿਆ, ਰੋਜ਼ ਹੀ ਕਣੀਆਂ ਪਈ ਜਾਂਦੀਆਂ ਨੇ ਨਾ।
ਲੈ, ਉਹ ਇੰਨਾ ਫੁੱਲ ਗਿਆ।
ਉਹ ਜ਼ਿਆਦਾ ਫੁੱਲ ਗਿਆ ਨਾ, ਜ਼ਿਆਦਾ ਫੁੱਲਣ ਨਾਲ ਵੀ ਫਿਰ ਇਹ ਰਹਿੰਦਾ ਨਹੀਂ ਹੁੰਦਾ, ਦੂਆ ਹੀ ਹੋਈ ਜਾਂਦਾ।
ਹਾਂ ਦੇਖ, ਇੱਧਰਲਾ ਪਾਸਾ ਜ਼ਿਆਦਾ ਰੜਿਆ ਪਿਆ।
ਕੰਮ ਚੱਲ ਪਿਆ, ਮੰਮੀ ਨੇ ਤਾਂ ਸਮੈਲਾਂ ਠਾਲੀਆਂ ਪਈਆਂ ਨੇ। ਮੈਂ ਮਗਰਲਾ ਗੇਟ ਖੋਲ੍ਹਿਆ, ਖੋਲ੍ਹਦੇ ਸਾਰ ਅਸੀਸ ਹੁਣ ਸੌਂ ਗਿਆ ਮੈਨੂੰ ਲੱਗਦਾ, ਤਾਂ ਕਰਕੇ ਪਹਿਲਾਂ ਮਾੜੇ ਮੋਟਾ ਸ਼ੂਟ ਹੋ ਗਿਆ ਨਾ ਵਲੌਗ, ਨਹੀਂ ਤਾਂ ਮੈਂ ਹੀ ਕਰਨਾ ਸੀ ਆ ਕੇ। ਆਪਾਂ ਆ ਕੇ ਕਚੌਰੀ ਬਣਾ ਲਈ, ਮੰਮੀ ਕੱਢ ਰਹੇ ਸੀ ਗੁਲਗੁਲੇ ਤੇ ਹੁਣ ਹਜੇ ਥੋੜ੍ਹੀ ਜਿਹੀ ਤੱਤੀ ਆ, ਆਪਾਂ ਬਸ ਖਾਂਦੇ ਹਾਂ। ਤੇ ਜਿਹੜੀ ਚੀਜ਼ ਗਰਮ ਗਰਮ ਖਾਣ ਦਾ ਸਵਾਦ ਆ ਨਾ, ਉਹੀ। ਉੱਧਰ ਮੈਨੂੰ ਮਿੱਸੀ ਰੋਟੀ ਜਿਹੜੀ ਮੂਹਰੇ ਮੈਂ ਕੇ ਖਾਧੀ ਨਾਲ ਦੀ ਨਾਲ ਮੱਖਣੀ ਪਾ ਕੇ, ਇੰਨੀ ਸਵਾਦ ਲੱਗੀ। ਤੇ ਬਾਅਦ 'ਚੋਂ ਜਿਹੜੀ ਖਾਧੀ ਉਹ ਮੈਨੂੰ ਵਧੀਆ ਹਾਂ, ਉਹ ਜਦ ਬਸ ਹੁਣ ਅਗਲੀ ਵਾਰ ਵੀ ਜਿੱਦਣ ਬਣਨੀ ਨੇ ਆਪਾਂ ਤਾਂ ਉਰੀ ਬਹਿ ਕੇ ਖਾਣੀ ਆ ਨਾਲ ਦੀ ਨਾਲ, ਜਦੇ ਰੋਟੀ ਖਾ ਕੇ ਜਾਣੀ।
ਜਦ ਕਿਹਾ ਸੀ ਭਾਈ ਇੱਕ ਹੋਰ ਲੈ ਲੈ ਹੁਣ। ਹਾਂ।
ਚੱਲ ਨਹਾਏ ਅੱਧਾ ਘੰਟਾ ਬਾਅਦ ਲਊਂਗਾ, ਪਰ ਮਿੱਸੀ ਰੋਟੀ ਮੈਂ ਉਰੀ ਬਹਿ ਕੇ ਖਾਊਂ ਜਿੱਦਣ ਵੀ ਬਣੀ ਆ। ਲਓ ਵੀ ਅਸੀਸ ਸੁੱਤਾ ਤਾਂ ਸਾਰੇ ਕੰਮ ਹੋਏ ਨੇ ਅੱਜ। ਮੰਮੀ ਬਣਾ ਰਹੇ ਨੇ ਕਚੌਰੀਆਂ ਤੇ ਵਿੱਚ ਵਿੱਚ ਹਰਜੀਤ ਆਏ ਨਾਲ ਮਾੜਾ ਮੋਟਾ ਸਮਾਨ ਸਮੂਨ ਫੜਾ ਕੇ ਗਏ ਹਨਾ, ਤੇ ਅੱਧਾ ਮੈਂ ਰੱਖ ਕੇ ਗਿਆ ਕਿਉਂਕਿ ਅਸੀਸ ਗੋਦੀ 'ਚ ਰਹਿੰਦੀ ਆ।
ਲਾਹਾ ਹੋਇਆ ਹੋਇਆ ਵੀ ਉਹਦੇ ਪਏ ਪਏ, ਕੱਲ੍ਹ ਵੀ ਨੀ ਲੱਗਿਆ ਪੋਚਾ, ਕੱਲ੍ਹ ਤਾਂ ਲਾਉਣਾ ਹੀ ਦਿੱਤਾ। ਹੁਣ ਵੀ ਮੈਂ ਲਾਉਣ ਲੱਗੀ ਸੀ, ਇੱਕ ਵਾਰੀ ਉੱਠ ਖੜੀ ਸੀ, ਮੈਂ ਕਿਹਾ ਲਾ ਵੀ ਅੱਜ ਵੀ ਨਹੀਂ ਲਾਉਂਦੀ ਹੁਣ, ਮੈਂ ਕਿਹਾ ਜਲਦੀ ਜਲਦੀ ਲਾ ਦੇਵਾਂ।
ਐਕਟਿਵਾ ਨੀਚੇ ਨੂੰ ਫੇਰਦੀ ਚੰਗੀ ਤਰ੍ਹਾਂ, ਇੱਥੇ ਮੀਂਹ ਦੇ ਬਾਰਿਸ਼ ਆਈ ਹੋਈ ਆ। ਖਾਣਾ ਬਸ ਹੁਣ। ਲਓ ਵੀ ਹੁਣ ਛੋਟੀ ਬੀਬੀ ਵੀ ਆ ਗਈ, ਹੈਲਪਿੰਗ ਹੈਂਡ। ਹੁਣ ਅੰਦਰਲਾ ਕੰਮ ਮੁਕਾ ਕੇ।
ਤੇਲ ਦਾ ਛਿੱਟਾ ਪੈ ਗਿਆ ਉਹਦੇ ਤੇ।
ਕੜਾਈ ਕਹਿੰਦੀ ਤੂੰ ਆਈ ਨਹੀਂ ਜੱਦੀ। ਆਪਾਂ ਆਪਣੀ ਕਚੌਰੀ ਨਾਲ ਦੀ ਨਾਲ ਖਾ ਰਿਹਾ, ਨਾਲ ਦੀ ਨਾਲ ਪੱਕ ਰਹੀਆਂ ਨੇ। ਤੁਸੀਂ ਬੋਲੋ ਕੁਝ, ਤੁਸੀਂ ਸ਼ਾਂਤ ਹੋ ਗਿਆ।
ਅਸੀਂ ਕਚੌਰੀਆਂ ਬਣਾਉਂਦੇ ਹਾਂ।
ਮੈਂ ਵੀ ਚੁੱਪ ਆ ਹੁਣ, ਮੈਂ ਖਾ ਰਿਹਾ।
ਸਾਇਲੈਂਟ ਰਹੋ ਸਾਰੇ ਨਾ।
ਦਿਖਾ ਦਿਖਾ ਕੇ, ਆਹ ਦੇਖੋ ਇੱਧਰ।
ਦਿਖਾ ਲੈ। ਲੋਹੜੇ 'ਚ ਹੀ ਦਿਖਦੀਆਂ ਨੇ, ਅਲੱਗ ਤੋਂ ਦਿਖਾਉਣ ਦੀ ਕੀ ਲੋੜ ਆ? ਹੂੰ। ਓਕੇ। ਮੈਂ ਕਿਹਾ ਲੋਹੜੇ 'ਚ ਦਿਖਦੀਆਂ ਨੇ, ਅਲੱਗ ਤੋਂ ਦਿਖਾਉਣ ਦੀ ਕੀ ਲੋੜ ਆ? ਹੂੰ।
ਉਹ ਪੱਕਦੀ ਪੱਕਦੀ ਦਿਖਦੀ ਨਾ, ਖਾਂਦੀਆਂ।
ਪਾਉਂਦੀ ਤਾਂ ਬਣਾ।
ਅਸੀਸ ਸੁਣ ਜੂ ਰੋਂਦੀ ਹੈ।
ਬਸ ਕੋਈ ਨਾ, ਪੱਕ ਗਈਆਂ ਹਨਾ ਮੰਮੀ ਬਸ।
ਬਸ ਆਹੀ ਰਹਿੰਦੀਆਂ ਨੇ, ਮੈਂ ਪਕਾ ਲੈਣੀਆਂ ਨੇ, ਥੋੜੀਆਂ ਹੀ ਰਹਿੰਦੀਆਂ ਨੇ।
ਦਾਦਾ ਤਾਂ ਬਾਹਰ ਚੱਲਿਆ ਹੋਇਆ, ਦਹੀਂ ਨਾਲ ਦੇ ਦਾਂਗੇ ਦਾਦੇ।
ਆਹੋ, ਦਹੀਂ।
ਲਓ ਵੀ ਭਾਈ ਵੀ ਆ ਗਿਆ ਕੁਰਸੀਆਂ ਵਾਲਾ। ਵਧੀਆ ਪਲਾਸਟਿਕ ਦੀਆਂ ਕੁਰਸੀਆਂ। ਆਪਾਂ ਤਾਂ ਲੈ ਕੇ ਕੁਰਸੀਆਂ ਉੱਪਰ। ਮੰਮੀ, ਆਪ ਕਿੰਨੀਆਂ ਲਈਆਂ ਸੀਗੀਆਂ ਜਦ ਉਹ?
12।
12, ਹਾਂ। ਕਵਰ ਚੜਾਈਆਂ ਪਈਆਂ ਨੇ, ਜਿਹਦੇ ਚੋਂ ਸਿਰਫ ਚਾਰ ਕੱਢੀਆਂ ਹੋਈਆਂ ਨੇ। ਤੇ ਲੈ,
ਹੋਰ ਕਾਸੇ।
ਇੱਕ ਹੋਰ ਕਾਸੇ ਵਾਲਾ ਆ ਗਿਆ।
ਸਟੈਂਡ।
ਸਟੈਂਡ ਵਾਲਾ।
ਹਾਂ, ਤੇ ਲਓ ਵੀ ਹੁਣ ਕਚੌਰੀਆਂ ਗਈਆਂ ਬਣ, ਕੈਮਰਾਮੈਨ ਚੱਲਿਆ ਹੁਣ ਅੰਦਰ, ਬੀਬੀਆਂ ਪਕਾਉਣ ਥੱਪਣ।
ਥੱਕ ਗਿਆ।
ਨਹੀਂ, ਕੈਮਰਾਮੈਨ ਥੱਕਿਆ ਨਹੀਂਗਾ, ਕੈਮਰਾਮੈਨ ਨੇ ਹੋਰ ਕੰਮ ਕਰਨੇ ਆਪਦੇ।
ਅਸੀਂ ਤਾਂ ਕਿਹਾ ਕਿਤੇ ਕੈਮਰਾਮੈਨ ਥੱਕ ਗਿਆ।
ਲਓ ਜੀ, ਆਪਾਂ ਆਪਣੀ ਖਾ ਲਈਆਂ, ਪੇਟ ਪੂਜਾ ਕਰ ਲਈ, ਹੁਣ ਦੀ ਆਪਣੀ ਨਿਸਾ। ਹੁਣ ਆਪਾਂ ਦੇਖਾਂਗੇ ਬਾਹਰ ਦੁਪਹਿਰ ਤੋਂ ਬਾਅਦ।
ਦੁਪਹਿਰ ਤੋਂ ਬਾਅਦ ਕੋਈ ਨਹੀਂ।
ਖਾ ਲਈਆਂ ਤੁਸੀਂ ਕਚੌਰੀਆਂ?
ਯੈਸ।
ਦੋ ਕਚੌਰੀਆਂ ਖਾਧੀਆਂ।
ਤਿੰਨ, ਤਿੰਨ। ਗਰਮਾ ਗਰਮ, ਕਿਆ ਹੀ ਸਵਾਦ ਥਾ। ਚਲੋ ਵੀ ਆਪਾਂ ਹੁਣ ਚੱਲੇ ਅੰਦਰ।
ਹੁਣ ਹੋ ਚੁੱਕੀ ਆ ਰਾਤ, ਟਾਈਮ ਹੋ ਗਿਆ 7:55 ਤੇ ਮੰਮੀ ਹੁਣ ਕਚੌਰੀਆਂ ਹਮ ਤਾਂ ਖਾ ਪੀ ਕੇ ਅਸੀਂ ਖੰਨੇ ਕੋ, ਮੈਂ ਸੀਸ ਨੂੰ ਦਵਾਈ ਵੀ ਦਵਾ ਲਿਆਏ ਤੇ ਮੰਮੀ ਹੁਣ ਬੁਣ ਰਹੇ ਨੇ ਸਲਾਈਆਂ।
ਹਾਂ, ਇੱਧਰੇ ਪਾਓ, ਇੱਧਰਲੇ ਪਾਸੇ, ਇੱਧਰਲੇ ਪਾਸੇ। ਹਾਂ, ਪਾ ਲਾ, ਪਾ ਲਾ। ਹਾਂ, ਇੱਧਰਲੇ ਪਾਸੇ।
ਮੈਂ ਕਿਹਾ ਚਲੋ ਹੁਣ ਆਪਾਂ ਥੋੜ੍ਹਾ ਜਿਹਾ ਵੀ ਐਂਡ ਕਰ ਦਈਏ ਵਲੌਗ ਦਾ। ਸੋ ਉਸ ਤੋਂ ਬਾਅਦ ਤੋਂ ਸਾਤੋਂ ਕੰਟੀਨਿਊ ਨਹੀਂ ਕਰ ਰਹੇ ਕਿਉਂਕਿ ਅਸੀਸ ਸੀਗੇ ਸਾਡਾ ਬਿਮਾਰ। ਸੋ ਬੱਚਾ ਜਦ ਕੁਛ ਵੀ ਖਾ ਪੀ ਨਾ ਨਾ ਹੋਵੇ ਤਾਂ ਆਪਣਾ ਮਨ ਵੀ ਕੁਛ ਨਹੀਂ ਕਰਦਾ ਹੁੰਦਾ ਕਰਨ ਨੂੰ। ਸੋ ਹੁਣ ਉਹਨੇ ਥੋੜ੍ਹਾ ਜਿਹਾ ਚਿੱਲ ਕੀਤਾ, ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਹੁਣ ਆਪਾਂ ਵਲੌਗ ਦਾ ਕਰਦੇ ਹਾਂ and.
ਲਓ ਪੁੱਤ,
So happy happy ending, bye ਕਰ ਦੋ ਸੀਸ।
ਇੱਧਰਲੇ ਪਾਸੇ ਨਾ ਕਰ ਦੋ ਪੁੱਤ, ਦੂਸਰੇ ਪਾਸੇ ਨਾ ਖਾਓ, ਇੱਧਰਲੇ ਨਾਲ, ਇੱਧਰਲੀ ਸਾਈਡ ਨਾ ਖਾਇਓ।
ਹਾਂ ਚਲੋ ਵੀ ਹੁਣ ਆਪਾਂ ਵਲੌਗ ਦਾ ਕਰਦੇ ਉਰੀ ਐਂਡ ਤੇ ਸਤਿ ਸ੍ਰੀ ਅਕਾਲ। ਜਾਂਦੀ ਵਾਰ ਮੰਮੀ ਬੁਲਾ ਰਹੇ ਨੇ ਬਾਏ ਵਾਲੀ, ਬੁਲਾਓ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਅਸੀਂ ਪਾ ਲਓ ਪੁੱਤ।
ਹਾਂਜੀ।